Gracias. ਸਤ ਸਤ ਸਵਾਗਤ ਜੀ ਜੀ ਦਾ ਸਵਾਗਤ ਕਰਦੇ ਜੀ タルタル ਬਾਬਾ ਦੀਪ ਸਿੰਘ ਵੈਲਫੇਅਰ ਸੈਂਟਰ ਵੱਲੋਂ ਅੱਜ 13ਵਾਂ ਸਾਲਾਨਾ ਆਨੰਦਕਾਰਜ ਦਾ ਸਵਾਗਤ ਇਸ ਵਿੱਚ 12 ਲੋਕਾਂ ਦੇ ਲੜਕੀਆਂ ਨੇ ਆਨੰਦਕਾਰਜ ਕਰਾਇਆ ਜਿਸ ਵਿੱਚ ਘਰੇਲੂ ਲੋਕਾਂ ਸਮਾਨ 12 ਲੋਕਾਂ ਨੂੰ ਦਿੱਤਾ ਗਿਆ ਜਿਸ ਦੇ ਵਿੱਚ ਬੈਟਰੀ ਵਾਲੀ LED ਹੈ ਬਾਕੀ 50 ਤੋਂ 40 ਜਿੰਨ ਇਧਰ ਲਏ ਘਰੇਲੂ ਵਰਤਨ ਵਾਲੀਆਂ ਆਪਣੇ ਘਰਾਂ ਨਾਲ ਸਾਡੇ ਕਿਰਪਾ ਕਰੋਂ ਸਰਕਾਰ ਦਾ ਸਹਾਸ ਕਿ ਤੇ ਜੋ ਦੂਜੇ ਰਿਹਾ ਮੈਸੇਜ ਕਰ ਰਿਹਾ ਕਿ ਨਸ਼ੇ ਛੱਡੋ ਗੁਰੂ ਮਹਾਰਾਜ ਦੇ ਦੀਨ ਜੀ ਵੇ ਜਾਓ ਸੁਸਾਇਟੀ ਵੱਲੋਂ ਵੀ ਇੱਕ ਪਰਾਲਾ ਆਇਆ ਕਿ ਅਗਰ ਜੀ ਕੋਈ ਨਸ਼ੇ ਛੱਡਣਾ ਚਾਹੁੰਦਾ ਹੈ ਜਾਣ ਨਹੀਂ ਪਾਰਾ ਕਿ ਕਿਹੜੇ ਸੈਂਟਰ ਤੇ ਵਰਤਿਆ ਹੋ ਰਿਹਾ ਹੈ ਤੁਹਾਨੂੰ ਨਹੀਂ ਪਤਾ ਹੋ ਰਿਹਾ ਅਸੀਂ ਦੇ ਨਾਲ ਵੀ ਵਰਕ ਵਾਧਾ ਕਰਾਂਗੇ ਜਿਨਨੇ ਨਸ਼ੇ ਛੱਡਣਾ ਚਾਹੁੰਦਾ ਹੈ ਉਸ ਸਾਡੇ ਨਾਲ ਸੰਪਰਕ ਕਰੋ ਇਸ ਤਰ੍ਹਾਂ ਜਿੱਡੇ ਗੜਾ ਗੜਾ ਬੁਲਾ ਲਿਗੇ ਤੱਕ ਅੱਜ ਦੇ ਹੈਗਾ ਜੀ ਅਨੰਦਗੜ੍ਹ ਦਾ ਪਾਲਾ ਬਾਕੀ ਖਿਡਾਰੀ ਵੱਲੋਂ ਸਮੇ ਸਮੇਂ ਦੇ ਨਾਲ ਹਰ ਤਰ੍ਹਾਂ ਦੇ ਪ੍ਰਾਣੇ ਕੀਤੇ ਨੇ ਜਿੱਦਾਂ ਬੱਚਿਆਂ ਦੀ ਪੜਾਈ ਦਾ ਬੱਚਿਆਂ ਦੇ ਵਰਦੀਆਂ ਦਾ ਹੋ ਗਿਆ ਪੜਾਈ ਦਾ ਹੋ ਗਿਆ ਇਲਾਜ ਦਾ ਹੋ ਗਿਆ ਇਹ ਨਾ ਮਕਾਨ ਨਹੀਂ ਬਣਿਆ ਪਕਾਨ ਬਣਾ ਕੇ ਦੇਣਾ ਪਰ ਕਿ ਸਮੇ ਸਮੇਂ ਦੇ ਨਾਲ ਜਿੱਦਾਂ ਦੇ ਵੀ ਲੋੜਾਂ ਨੇ ਇਹ ਸਾਰੇ ਕਾਰਜ ਸੋਸਾਇਟੀ ਦੇ ਆਪਣੇ ਮੈਂਬਰ ਜਿਹੜੇ ਬਿਨਾਂ ਕਿਸੇ ਤਸਵੀਰ ਬਿਨਾਂ ਕਿਸੇ ਕਿੰਨੇ ਆਪਣਾ ਦਸਤਾਪੇ ਮਿਨੇ ਵਾਲੀ ਕਿ ਉਹ ਸਮੰਦਰਿਤ ਜੀ ਜਿਹੜੂ ਅਸੀਂ ਸਾਰੇ ਕਾਰਜ ਕੀਤੇ ਆ ਕਿਹੜੇ ਕਿਹੜੇ ਮੈਂਬਰ ਮੌਜੂਦ ਸੱਜੇ ਅੱਜ ਵੇਖੋ ਜੀ ਅੱਜ ਤੁਸੀਂ ਵੇਖਣਾ ਹੈ ਘੱਟੋ ਘਾਟਾ ਦਾ 2.25 ਦਾ ਸਾਰਾ ਸਾਡਾ ਸਾਲ ਪੜਾ ਕੇ ਦਿਖਾਉਣੇ ਨਾ ਹੁੰਦਾ ਜੀ ਫਾਕੀਆਡੇ ਜਿਹੜੀਆਂ ਜਿੰਮਾ ਮੁੱਖੋਂ ਖਰੀ ਬਣੀਆਂ ਦੀਆਂ ਜੀ ਕੋ ਜੀ ਲਾਈਨ ਵਾਲੇ ਬੰਦੇ ਦੇ ਲਈ ਹੈ। ਵਿਆਹ ਵਾਲੇ ਬੰਦੇ ਦੇ ਲਈ। ਹਰ ਤਰ੍ਹਾਂ ਦੀ ਇਨਕੁਆਰੀ ਕਰਨ ਵਾਲੇ ਬੰਦੇ ਸਮੇਂ-ਸਮੇਂ ਤੇ ਲਾ ਰਹੇ ਹਨ। ਅਜੇ ਵੀ ਕਈ ਪਰਿਵਾਰ ਨੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਲੋੜ ਵੰਦੇ ਬਾੜੇ ਕਹਿਣਾ ਚਾਹ ਰਹੇ ਹਨ। ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੇ ਅਗੇ ਕੋ ਰੁਕਤ ਹੈ ਤੇ ਸਾਡੇ ਕਿਸੇ ਸਾਡੀ ਮੈਮ ਦਾ ਸੰਪਰਕ ਕਰਾ ਦੇਣਾ। ਇਹ ਦੇ ਦਾਰਜਾ ਬੰਦ ਰਹੀ ਹੈ ਅਸੀਂ। ਧੰਨਵਾਦ। ਬਾਏ।